ਤਸਵੀਰਾਂ ਨਿਊ ਦਾਣਾ ਮੰਡੀ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਕਿ ਝੋਨੇ ਦੀ ਫਸਲ ਕਿਸਾਨਾਂ ਵੱਲੋਂ ਲਿਆਉਣੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਜੇਕਰ ਬਰਸਾਤ ਦੇ ਕਾਰਨ ਗੱਲ ਕੀਤੀ ਜਾਵੇ ਤਾਂ ਮੰਡੀ ਦੇ ਹਾਲਾਤਾਂ ਦੀ, ਮੰਡੀ 'ਚ ਫਸਲ ਜੋ ਆ ਚੁੱਕੀ ਹੈ ਉਸ ਨੂੰ ਸ਼ੈਡਾਂ ਦੇ ਥੱਲੇ ਕਵਰ ਕਰ ਲਿਆ ਗਿਆ ਹੈ ਤੇ ਆੜ੍ਹਤੀਆਂ ਦਾ ਇਹੀ ਕਹਿਣਾ ਹੈ ਕਿ ਜੋ ਵੀ ਕਿਸਾਨ ਫਸਲ ਲੈ ਕੇ ਆ ਰਹੇ ਹਨ, ਹੋ ਸਕੇ ਤਾਂ ਆਪਣੀ ਫਸਲ ਨੂੰ ਸੁਕਾ ਕੇ ਹੀ ਲੈ ਕੇ ਆਉਣ ਜਾਂ ਫਿਰ ਜੋ ਫਸਲ 'ਚ ਹਾਲੇ ਵੀ ਨਮੀ ਰਹਿੰਦੀ ਹੈ ਉਸ ਨੂੰ ਹਾਲੇ ਦੋ ਚਾਰ ਦਿਨ ਨਾ ਵੱਢਿਆ ਜਾਵੇ। ਇਸ ਬਾਬਤ ਜਦੋਂ ਮੰਡੀ ਬੋਰਡ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬੇਸ਼ੱਕ ਦੋ ਦਿਨ ਹੀ ਹੋਏ ਨੇ ਹਾਲੇ ਬਰਸਾਤ ਸ਼ੁਰੂ ਹੋਈ ਨੂੰ, ਪਰ ਉਹਨਾਂ ਵੱਲੋਂ ਪਹਿਲਾਂ ਹੀ ਜੋ ਪ੍ਰਬੰਧ ਨੇ ਉਹ ਪੂਰੇ ਕਰ ਲਏ ਗਏ ਨੇ ਤੇ ਆੜ੍ਹਤੀਆਂ ਦੇ ਨਾਲ ਵੀ ਉਹਨਾਂ ਦੀ ਮੀਟਿੰਗ ਹੋ ਚੁੱਕੀ ਹੈ ਤੇ ਕਿਸਾਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਜਾਂ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਦੇਵ ਸਿੰਘ ਹੈ।
ਅਹ ਨਿਊ ਸਬਜ਼ੀ ਮੰਡੀ 'ਚ ਖੜੇ ਹੋ, ਜ਼ਿਮੀਂਦਾਰ ਹੋ ਤੁਸੀਂ, ਫਸਲ ਲੈ ਕੇ ਆਏ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਹ ਬਰਸਾਤ ਦੇ ਕਾਰਨ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ?
ਮੁਸ਼ਕਲ ਤੇ ਸਭ ਇੱਥੇ ਕੋਈ ਨਹੀਂ ਆ, ਮੌਸਮ ਦੀ ਹੈ ਮੁਸ਼ਕਲ ਜੇ ਵਿਆਹ ਖਰਾਬ ਕੰਮ ਕਰ, ਉਹਦਾ ਦਿੱਕਤ ਨਹੀਂ ਕੋਈ ਵੀ ਇੱਥੇ। ਜੋ ਵੀ ਸਾਡਾ ਮਾਲ ਹੈਗਾ ਸ਼ੈੱਡ ਥੱਲੇ ਆ।
ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਗੜ੍ਹਦੀਵਾਲ ਤੋਂ ਆਏ ਜੀ।
ਅਹ ਕਿੰਨੇ ਦਿਨ ਹੋ ਗਏ ਤੁਹਾਨੂੰ ਫਸਲ ਲੈ ਕੇ ਆਏ?
ਅਸੀਂ ਅੱਜ ਹੀ ਆਏ ਹਾਂ ਫਿਲਹਾਲ, ਪਹਿਲੋਂ ਵੀ ਦੋ ਤਿੰਨ ਦਿਨਾਂ ਹੋ ਗਿਆ ਆਇਆ ਨੂੰ।
ਇਸ ਵੇਲੇ ਪ੍ਰਬੰਧ ਕਿਹੋ ਜਿਹੇ ਨੇ ਇੱਥੇ?
ਪ੍ਰਬੰਧ ਬਹੁਤ ਵਧੀਆ ਜੀ, ਕੋਈ ਦਿੱਕਤ ਵਾਲੀ ਨਹੀਂ ਗੱਲ ਇੱਥੇ।
ਤੇ ਫਸਲ ਤੁਹਾਡੀ ਇਸ ਵੇਲੇ ਸਾਂਭ ਲਈ ਗਈ ਹੈ ਕਿਸਾਨਾਂ ਨੂੰ?
ਕੋਈ ਇਦਾਂ ਹੀ ਆ ਜੀ, ਕੋਈ ਸਾਂਭੀ ਆ, ਕੋਈ ਸਾਂਭਣ ਵਾਲੀ ਆ।
ਨਾਮ ਵਿਸ਼ਾਲ ਬੰਸਲ ਹੈ ਜੀ।
ਅਹ ਨਿਊ ਸਬਜ਼ੀ ਮੰਡੀ 'ਚ ਆਪਾਂ ਖੜੇ ਹਾਂ ਇਸ ਵੇਲੇ, ਤੁਸੀਂ ਆੜ੍ਹਤ ਦਾ ਕੰਮ ਕਰਦੇ ਹੋ, ਇਸ ਵੇਲੇ ਹਾਲਾਤ ਕਿਹੋ ਜਿਹੇ ਨੇ ਮੰਡੀ ਦੇ?
ਹਾਲਾਤ ਜਿਹੜੇ ਹੈਗੇ ਆ, ਮੌਸਮ ਦੀ ਮਾਰ ਜਿਹੜਾ ਕਿਸਾਨ ਝੇਲ ਰਿਹਾ ਜੀ, ਪਰ ਇੱਕ ਜਿਹੜੀ ਸਰਕਾਰ ਵੱਲੋਂ ਵਧੀਆ ਯਤਨ ਕੀਤੇ ਗਏ ਹੋਏ ਨੇ, ਪਰਿਆਪਤ ਸਥਾਨ ਇਹਨਾਂ ਨੂੰ ਦਿੱਤਾ ਗਿਆ ਹੈ, ਸ਼ੈੱਡਾਂ ਖਾਲੀ ਕਰਵਾ ਦਿੱਤੀਆਂ ਗਈਆਂ ਨੇ। ਕੋਈ ਵੀ ਜ਼ਿਮੀਂਦਾਰ ਜੇਕਰ ਕੋਈ ਮਾਲ ਲੈ ਕੇ ਆ ਰਿਹਾ, ਉਹਨਾਂ ਦਾ ਮਾਲ ਸ਼ੈੱਡਾਂ ਦੇ ਵਿੱਚ ਉਤਰ ਰਿਹਾ ਆ। ਦਿੱਕਤ ਤਾਂ ਹੈਗੀ ਹੈ ਬਰਸਾਤ ਕਰਕੇ ਹਰ ਜ਼ਿਮੀਂਦਾਰ ਨੂੰ ਫਸਲ ਲੈ ਕੇ ਆਉਣ ਦੀ, ਵੇਚਣ ਦੀ ਹੈਗੀ, ਪਰ ਇੱਕ ਸ਼ੈੱਡਾਂ ਵਧੀਆ ਹੋਣ ਦੇ ਕਾਰਨ ਤੇ ਮਾਰਕੀਟ ਕਮੇਟੀ ਦੇ ਪ੍ਰਬੰਧਾਂ ਦੇ ਕਾਰਨ ਇਹ ਲਾਜ਼ਮੀ ਤੌਰ ਤੇ ਜਿਹੜੀ ਖਰੀਦ ਪ੍ਰਕਿਰਿਆ ਵਧੀਆ ਤੌਰ ਤੇ ਚੱਲ ਰਹੀ ਹੈ ਤੇ ਉਹਨਾਂ ਦਾ ਮਾਲ ਜਿਹੜਾ ਆ ਗਿੱਲਾ ਨਹੀਂ ਹੋ ਪਾ ਰਿਹਾ ਤੇ ਲੇਬਰ ਜਿਹੜੀ ਹੈ ਮੰਡੀ ਦੇ ਵਿੱਚ ਪਰਿਆਪਤ ਹੋਣ ਦੇ ਕਾਰਨ ਵਧੀਆ ਤਰੀਕੇ ਨਾਲ ਸੁਚਾਰੂ ਰੂਪ ਨਾਲ ਜਿਹੜਾ ਕੰਮ ਚੱਲ ਰਿਹਾ ਹੈ ਜੀ।
ਅਹ ਬੇਸ਼ੱਕ ਕਿਹਾ ਜਾਵੇ ਤਾਂ ਅੱਜ ਦਾ, ਕੱਲ੍ਹ ਦਾ ਤੇ ਅੱਜ ਦੀ ਕਿਹਾ ਗਿਆ ਸੀ ਕਿ ਹਾਈ ਅਲਰਟ ਬਾਰਿਸ਼, ਜੇਕਰ ਅੱਗੇ ਵੀ ਲਗਾਤਾਰ ਹੁੰਦੀ ਹੈ ਤੇ ਕੀ ਫਸਲ ਸਾਂਭ ਲਈ ਜਾਂਦੀ ਹੈ ਤੇ ਹੈ ਇਦਾਂ ਦੇ ਪ੍ਰਬੰਧ ਵਿੱਚ?
ਜੇਕਰ ਬਾਰਿਸ਼ ਅੱਗੇ ਵੀ ਕੰਟੀਨਿਊ ਰਹਿੰਦੀ ਹੈ ਤਾਂ ਜਿਹੜੀ ਫਸਲ ਜਿਹੜੀ ਹੈਗੀ ਹੈ ਕਿਸਾਨ ਦੀ ਵਧੀਆ ਤਰੀਕੇ ਨਾਲ ਸੰਭਾਲੀ ਜਾਏਗੀ, ਕਿਉਂਕਿ ਹਰ ਕਿਸੇ ਦੇ ਕੋਲ ਵਿਆਪਕ ਸੰਬੰਧ ਤਿਆਰੀਆਂ ਹੈਗੀਆਂ ਨੇ, ਤਰਪਾਲਾਂ ਦਾ ਇੰਤਜ਼ਾਮ ਹੈਗਾ ਆ, ਕਰੇਟਾਂ ਦਾ ਇੰਤਜ਼ਾਮ ਹੈਗਾ ਆ। ਸਾਡੀ ਜਿਹੜੀ ਮਾਰਕੀਟ ਕਮੇਟੀ ਹੈਗੀ ਆ, ਡੀਐਫਐਸਸੀ ਮਹਿਕਮਾ ਹੈਗਾ ਆ, ਉਹਨਾਂ ਨੇ ਪੂਰੇ ਪ੍ਰਬੰਧ ਕੀਤੇ ਹੋਏ ਨੇ, ਗੱਡੀਆਂ ਦੇ ਪ੍ਰਬੰਧ ਕੀਤੇ ਹੋਏ ਨੇ, ਸ਼ੈੱਡਾਂ ਖਾਲੀ ਨੇ, ਆਰਾਮ ਦੇ ਨਾਲ ਮਾਲ ਉੱਥੇ ਲਾ ਕੇ ਭਰਿਆ ਜਾ ਰਿਹਾ ਹੈ। ਅਸੀਂ ਆਮ ਕਿਸਾਨ ਨੂੰ ਇਹੀ ਅਪੀਲ ਕਰਾਂਗੇ ਕਿ ਮੰਡੀ ਦੇ ਵਿੱਚ ਝੋਨਾ ਸੁੱਕਾ ਲੈ ਕੇ ਆਉਣ, ਜੇਕਰ ਹੋ ਸਕੇ ਤਾਂ ਜੇਕਰ ਨਮੀ ਹੈਗੀ ਹੈ ਇੱਕ ਅੱਧਾ ਦਿਨ ਰੁੱਕ ਕੇ ਵੱਢਣ, ਤੇ ਤਾਂ ਜੋ ਉਹਨਾਂ ਨੂੰ ਇਹਦੇ ਮੰਡੀ ਦੇ ਵਿੱਚ ਆ ਕੇ ਗਿੱਲੇ ਝੋਨੇ ਕਰਕੇ ਤੰਗੀ ਨਾ ਪਰੇਸ਼ਾਨੀ ਨਾ ਕੱਟਣੀ ਪਵੇ।
क्या नाम है?
जीतन मुखिया जी।
और क्या काम करते हैं आप?
पलेदारी करता हूँ सर, लेबर की।
और लेबर के ठेकेदार हो?
हाँ जी, हाँ जी, ठेकेदार।
तो जहाँ इस वेले जो बरसात हो रही है, ठीक है, किसान फसल लेके आ रहा है, तो लेबर क्या इस टाइम मिल रही है पूरी?
बरसात लेबर तो माड़ा मोटा है, माड़ा मोटा कमी भी है, लेकिन बरसाते नहीं काम होने देंगे।
अ, जो मंडी बोर्ड के प्रबंध है वो कैसे हैं यहाँ पे?
सब व्यवस्था सही है सर।
अगर किसान अभी बारिश में ही फसल लेके आता है तो क्या उसके प्रबंध पूरे हैं?
फिर उन उनको तिरपाल उपाल ढक के कैसो कर के समय उनको निकाल रहा हूँ।
तो लेबर जो है?
लेबर भी ले बैठे हैं, अभी तो कोई काम है ही नहीं।
तो मंडी के प्रबंध कैसे हैं जहाँ पे, अगर क्योंकि शेड भी है जहाँ पे है, शेड के हालात कैसे हैं यहाँ पे?
सेल्स के हालात देखते ही है सर, माड़ा मोटा बोरी लगा है, हर चीज लगा है, खाली तो कहाँ तहाँ खाली है, वहाँ काम कर दूँ।
ਤੇ ਸਰ ਕੀ ਨਾਮ ਹੈ ਸਰ?
ਮੇਰਾ ਨਾਮ ਅਮਿਤ ਸ਼ਰਮਾ, ਮੰਡੀ ਸੁਪਰਵਾਈਜ਼ਰ।
ਅ, ਜੇਕਰ ਬਾਰਿਸ਼ ਦੇ ਕਾਰਨ ਮੰਡੀ ਦੇ ਹਾਲਾਤ ਦੇਖੇ ਜਾਣ ਤਾਂ ਯਾਨੀ ਕਾਫੀ ਜਗ੍ਹਾ ਪਾਣੀ ਵੀ ਖੜਾ ਹੈ, ਬਰਸਾਤ ਲੋ- ਅ, ਜੋ ਕਿਸਾਨ ਹੈ ਆਪਣੀ ਫਸਲ ਲੈ ਕੇ ਆ ਰਿਹਾ, ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ?
ਦੇਖੋ ਜੀ, ਕਿਸਾਨ ਦੀ ਜਦੋਂ ਫਸਲ ਆਉਂਦੀ ਆ, ਸਾਡਾ ਯਾਨੀ ਕਿ ਪਹਿਲਾਂ ਇਹੀ ਹੁੰਦਾ ਪ੍ਰਾਇਓਰਟੀ, ਯਾਨੀ ਕਿ ਸਾਲ ਦੀ ਫ ਫਸਲ ਸਾਂਭੀ ਜਾਵੇ ਜੀ। ਅਤੇ ਸਾਡੀਆਂ ਸ਼ੈੱਡਾਂ ਵਗੈਰਾ ਯਾਨੀ ਕਿ ਪੂਰਾ ਪੂਰੇ ਯਾਨੀ ਕਿ ਤਰੀਕੇ ਨਾਲ ਯਾਨੀ ਕਿ ਖਾਲੀ ਆ, ਸ਼ੈੱਡਾਂ ਥੱਲੇ ਫਸਲ ਆ ਕਿਸਾਨਾਂ ਦੀ ਅਤੇ ਯਾਨੀ ਕਿ ਕੋਸ਼ਿਸ਼ ਕਰੀ ਯਾਨੀ ਕਿ ਕੋਈ ਪ੍ਰੋਬਲਮ ਨਾ ਹੋਵੇ।
ਅ, ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ, ਕਿਉਂਕਿ ਬਰਸਾਤ ਬੇਸ਼ੱਕ ਕੱਲ੍ਹ ਦੀ ਤੇ ਅੱਜ ਦੀ ਦੱਸੀ ਗਈ ਸੀ, ਪਤਾ ਨਹੀਂ ਹੁੰਦਾ ਜੇਕਰ ਅਗਾਂਹ ਵੀ ਬਰਸਾਤ ਲੱਗਦੀ ਹੈ ਲਗਾਤਾਰ ਤਾਂ ਫਿਰ ਕੀ ਪ੍ਰਬੰਧ ਨੇ ਫਿਰ?
ਕਿਸਾਨਾਂ ਨੂੰ ਇਹੀ ਅਪੀਲ ਆ ਜੀ, ਆਪਣੇ ਜਦੋਂ ਫਸਲ ਹੈ ਨਾ, ਆਪਣੇ ਮੋਇਸਚਰ ਚੈੱਕ ਕਰਕੇ ਯਾਨੀ ਕਿ ਵੱਧ ਮੋਇਸਚਰ ਵਾਲੀ ਫਸਲ ਨਾ ਲਿਆਂਦੀ ਜਾਵੇ, ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਫਸਲ ਵਿਕਣ ਵਿੱਚ।
ਤੇ ਅ, ਜੋ ਆੜ੍ਹਤੀਆਂ ਵੱਲੋਂ ਕਈ ਵਾਰੀ ਕਿਸਾਨਾਂ ਵੱਲੋਂ ਕਿਹਾ ਜਾਂਦਾ ਕਿ ਆੜ੍ਹਤੀਆਂ ਵੱਲੋਂ ਦਿੱਕਤ ਆ ਰਹੀ ਹੈ ਜਾਂ ਕੀ ਤੁਹਾਡੀ ਉਹਨਾਂ ਦੇ ਨਾਲ ਕੋਈ ਗੱਲਬਾਤ ਕੀਤੀ ਗਈ?
ਦੇਖੋ ਜੀ, ਫਿਲਹਾਲ ਤਾਂ ਸਾਡੀ ਯਾਨੀ ਕਿ ਫੌਰੀ ਤੌਰ 'ਤੇ ਇਹੀ ਕੋਸ਼ਿਸ਼ ਹੁੰਦੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ। ਬਾਈ ਚਾਂਸ ਜੇ ਕੋਈ ਦਿੱਕਤ ਆਉਂਦੀ ਵੀ ਹੈ ਤਾਂ ਉਸੇ ਵੇਲੇ ਯਾਨੀ ਕਿ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕਰੀਦੀ ਹੈ।